ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਐ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਖਲਤ ਕੰਮ ਕੀਤਾ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਐ ਗੁੜੀਆਂ ਨੇ ਕੰਪਲੀਟ ਕੀਤੀ ਐ ਜੀ ਕੀ ਕਿਹਾ ਕੋਈ ਕੁਝ ਹਾਂਜੀ ਬਈ ਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਕੋਈ ਡਰਦਾ ਤਾਂ ਤੂੰ ਨੋਟਿਸ ਹਾਂਜੀ ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੂੰ ਆਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਪੋਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸਿੱਠਿਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ ਕਿੰਨੇ ਚਿਰ ਹੋਏ ਤੁਹਾਡੇ ਨਾਲ 13 ਸਾਲ ਹੋ ਗਏ ਜੀ ਤੇਰਾ ਕਾਲ ਇਹ ਵੀ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਸਿਰਾਂ ਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਫਿਰ ਤੁਸੀਂ ਹੋਰ ਹੀ ਦੱਸਿਆ ਕਿ ਤੈਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਇਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਗੱ ਤੇ ਹੁਣ ਤੁਹਾਡੇ ਵੱਲੋਂ ਅ ਕੋਈ ਜਿਆਦਾ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ फांसी ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕਣ ਨਾ ਥੱਕਾ ਤੇ ਨਾ ਮਤਰੇ ਆਵੇ ਵੀ ਇਹਨੂੰ फांसी ਹੋਵੇ ਇਹਨੂੰ ਸਜ਼ਾ ਹੋਵੇ ਮੇਰੇ ਬੇਟੀ ਨੂੰ ਇਨਸਾਫ ਦਿਵਾਓ ਜੀ ਬਹੁਤੀ ਖਲੋਣੀ ਹਰਤ ਕੀਤੀ ਜਾਂੜ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰੀ ਜੀ ਉਹਦੀ ਕੁੜੀ ਸੀਗੀ ਪਿੱਛੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਤਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾਂ ਕਿਉਂ ਪਤ ਲਗਾ ਸਾਨੂੰ ਪਤ ਲਗਾ ਸਾਹੀ ਦਾ ਥਰਪੂ ਦੀ ਉਹਦੀ ਸਪੋਰਟ ਦੇਣੀ ਆ ਕੁੜੀ ਦੀ ਸਪੋਰਟ ਚ ਆਏ ਆ ਵੀ ਉਹਨੂੰ ਜਿਹੜਾ ਬਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾ ਥਾਂਸੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਲੇ ਅਸੀਂ ਵੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹਦੀ ਸਜ਼ਾ ਕੁੜੀ ਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਸ਼ਲ ਕਰ ਦੇਣਾ ਉਹਨੂੰ ਕਿੰਨੀ ਹੋਰ ਕੁੜੀ ਦੀ ਕੁੜੀ ਦੀ 15 ਸਾਲਾਂ ਦਾ ਹਾਂ 4 ਸਾਲ ਹੋ ਗਏ ਕੁੜੀ ਨੇ ਕਿਵੇਂ ਦਿੱਤਾ ਤੁਹਾਨੂੰ ਕਿਵੇਂ ਪਤਾ ਲੱਗਿਆ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀਂ ਸਾਹਿਬ ਨੂੰ ਕਾਲ ਆਈ ਐਸਵੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਬਹਿਣਾ ਸੀਗੇ ਰਵਿੰਦਰ ਸਿੰਘ ਮੰਡ ਉਹਨਾਂ ਜਾ ਕੇ ਉਹ ਚੱਕ ਕੇ ਲੈ ਗਿਆ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਪਤਾ ਉਹਦੇ ਸੱਜਣ ਆਏ ਆ ਤੇ ਅਹੀ ਗਹੀ ਕਰਦੇ ਆ ਵੀ ਇਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫੇਰ ਤੇਰੇ ਨਾਲ ਬਜਨ ਕੇ ਮਾਰ ਦੂੰਗਾ ਕੜਾ ਕੁੱਟ ਗਿਆ ਕਰੂੰਗਾ ਜੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਐ ਇੱਕ ਤੇ ਇਹਨਾਂ ਨੂੰ ਦਿਖਾਉਣ ਜੋਗ ਨਹੀਂ ਵੀਡੀਓ ਉਹ ਵੀ ਕੰਮ ਕੀ ਕਰਦਾ ਉਹ ਕੰਮ ਟੀਲਰ ਦਾ ਕੰਮ ਕਰਦਾ ਸੀ ਟੀਲਰ ਦਾ ਕੰਮ ਕਰਦਾ ਸੀ ਆ ਤੇ ਉਹ ਘਰ ਕੋਲ ਵੀ ਆਉਣੀ ਨਾ ਪਾਇਆ ਸੀਗਾ ਤੇ ਮਾਪੇ ਪਹਿਲਾਂ ਮਰੇ ਹੋਇਆ ਜੀ ਇਧਰ ਹੋ ਗਿਆ ਵਿਆਹ ਹੋਇਆ ਮੇਰਾ ਦੂਜਾ ਵਿਆਹ ਹੋਇਆ 13 ਸਾਲ ਹੋ ਗਏ ਵਿਆਹ ਹੋ ਗਿਆ